ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੱਲੇਵਾਲ ਸਾਹਿਬ ਸਾਹਿਬ ਸ਼ਬਦ ਲਾਉਣਾ ਪੈਂਦਾ, ਬਜ਼ੁਰਗ ਨੇ, ਚਲੋ ਕੋਈ ਨਹੀਂ, ਇੰਨਾ ਸਤਿਕਾਰ ਤਾਂ ਦੇਵਾਂਗੇ। ਇਹ ਵੀ ਨਹੀਂ ਕਹਿੰਦੇ ਵੀ ਮਰਨ ਉਹ। ਅਰਦਾਸ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਸਨਮੁਖ ਹੋ ਕੇ ਕਿ ਤੰਦਰੁਸਤ ਰਹਿਣ, ਪੋਤੇ ਦਾ ਵਿਆਹ ਦੇਖਣ, ਪੜਪੋਤਾ ਵੀ ਹੋਵੇ, ਇੰਨੀ ਲੰਬੀ ਉਮਰ ਹੋਵੇ। ਕਹਿੰਦੇ ਆਪਾਂ ਕਦੇ ਨਹੀਂ ਕਹਿੰਦੇ ਵੀ ਕੋਈ ਮਰੇ। ਅਸੀਂ ਕਹਿੰਦੇ ਮਰ ਕੇ ਸੰਘਰਸ਼ ਨਹੀਂ ਜਿੱਤੇ ਜਾਂਦੇ, ਜ਼ਿੰਦਗੀ ਜੀ ਕੇ ਜਿੱਤੇ ਜਾਂਦੇ ਆ। ਪਰ ਜਿਹੜੀ ਨਾਟਕਬਾਜ਼ੀ ਹੋ ਰਹੀ ਹੈ, ਉਹਦੇ ਤੋਂ ਕਈ ਵਾਰੀ ਤਲਖੀ ਮੈਨੂੰ ਵੀ ਆਉਂਦੀ ਹੈ ਤੇ ਫੋਨ ਕਰਨ ਵਾਲੇ ਵੀ ਕਹਿੰਦੇ, ਗਿਆਨੀ ਜੀ, ਉਹ ਜਿਹੜੀ ਸੁਨੀਤਾ ਵਿਲੀਅਮ ਜਿਹੜੀ ਹੈ ਗਈ ਸੀ ਨਾ ਚੰਦ ਤੇ, ਕਹਿੰਦੇ ਇੱਕ ਟੌਫੀ ਖਾਂਦੀ ਸੀ, ਜਿਹੜੀ ਟੌਫੀ ਦੇ ਨਾਲ ਚੌਵੀ ਘੰਟੇ ਭੁੱਖ ਨਹੀਂ ਲੱਗਦੀ ਸੀ। ਕਹਿੰਦੇ ਸ਼ਾਇਦ ਉਦਾਂ ਦਾ ਕੁਝ ਅੰਦਰ ਜਾ ਰਿਹਾ, ਇਹ ਕਹਿੰਦੇ ਆ। ਟੌਫੀ ਦੀ ਗੱਲ ਛੱਡੋ, ਜਦੋਂ ਕੈਮਰਾ ਬੰਦ ਹੁੰਦਾ ਉਦੋਂ ਆਪਣਾ ਲਾਣਾ ਹੀ ਹੁੰਦਾ ਕੋਲੇ। ਜਿੱਦਾਂ ਮਰਜ਼ੀ ਇੱਕ ਦੁੱਧ ਦੇ ਗਲਾਸ ਵਿੱਚ ਪੰਦਰਾਂ ਵੀਹ ਬਦਾਮ ਰਗੜ ਕੇ ਪਿਆ ਦਿਓ, ਚੌਵੀ ਘੰਟੇ ਭੁੱਖ ਹੀ ਨਹੀਂ ਲੱਗਦੀ। ਕੋਈ ਸ਼ੱਕ? ਪੰਜ ਸੱਤ ਛੁਹਾਰੇ ਖਵਾ ਦਿਓ, ਕੋਈ ਸ਼ੱਕ? ਅਸੀਂ ਨਹੀਂ ਯਕੀਨ ਕਰਦੇ ਵੀ ਡੱਲੇਵਾਲ ਭੁੱਖਾ ਹੈ। ਮੈਂ ਤਾਂ ਪਹਿਲਾਂ ਤੋਂ ਕਹਿ ਰਿਹਾ, ਸ਼ਰੇਆਮ ਖਾ ਰਿਹਾ। ਅਸੀਂ ਕਹਿੰਦੇ ਵੀ ਨਹੀਂ ਵੀ ਨਾ ਖਾਓ, ਅਸੀਂ ਕਹਿੰਦੇ ਖਾਓ ਚੰਗੀ ਤਰ੍ਹਾਂ, ਖੋਆ ਕੱਢ ਕੇ ਭੇਜ ਦਿੰਦੇ ਆ, ਪੰਜੀਰੀ ਲਾ ਕੇ ਭੇਜ ਦਿੰਦੇ ਆ, ਖਾਓ। ਅਸੀਂ ਕਦੋਂ ਕਹਿੰਦੇ ਆ? ਅਸੀਂ ਤਾਂ ਕਹਿੰਦੇ ਕੈਮਰੇ ਦੇ ਸਾਹਮਣੇ ਖਾਓ, ਪਰ ਨਾਟਕਬਾਜ਼ੀ ਨਾ ਕਰੋ, ਝੂਠ ਨਾ ਬੋਲੋ। ਮੈਂ ਤਾਂ ਇਹ ਕਹਿ ਰਿਹਾ ਕਿਉਂਕਿ ਤੁਹਾਡਾ ਜਿਹੜਾ ਝੂਠ ਹੈ ਉਹ ਪੰਜਾਬ ਦੇ ਕਿਸਾਨਾਂ ਨੂੰ ਗੁੰਮਰਾਹ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ। ਅੱਜ ਇੱਕ ਹੋਰ ਵੀਡੀਓ ਦੇਖੀ, ਦੋ ਮੀਟਰ ਦੀ ਮਾਲਾ ਪਈ ਹੈ ਉੱਪਰ ਵਿਛਾਈ ਹੋਈ, ਉਹ ਜਿਹੜੀ ਜੋਗੀਆਂ ਕੋਲੇ ਹੁੰਦੀ ਹੈ ਨਾ, ਵੱਡੇ ਮਣਕਿਆਂ ਵਾਲੀ, ਬਰਾਊਨ ਰੰਗ ਦੀ, ਉਹ ਪਈ ਸੀ ਉੱਪਰ। ਉਹ ਕਿਉਂ ਰੱਖੀ ਹੈ? ਉਹ ਤਾਂ ਰੱਖੀ ਹੈ, ਪਹਿਲਾਂ ਬਾਬੇ ਨਾਨਕ ਦਾ ਨਾਂ ਲੈਤਾ ਵੀ ਲੋਕ ਸਾਧਾਂ ਦੇ ਪਿੱਛੇ ਲੱਗ ਜਾਂਦੇ ਆ, ਜਿਹੜਾ ਜ਼ਿਆਦੇ ਕਹਿੰਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਤੇ ਲੋਕ ਵਿਸ਼ਵਾਸ ਕਰ ਲੈਂਦੇ ਆ। ਮਤਲਬ ਇਹੀ ਹੈ ਨਾ। ਪਰ ਗੱਲ ਚੇਤੇ ਰੱਖਿਓ, ਜਬ ਤੇ ਮਾਲਾ ਲਈ ਨਪੂਤੇ ਤਬ ਤੇ ਸੁਖ ਨਾ ਪਇਓ। ਕਬੀਰ ਮੇਰੀ ਸਿਮਰਣੀ ਰਸਨਾ ਉਪਰ ਰਾਮ, ਆਦਿ ਜੁਗਾਦਿ ਸਗਲ ਭਗਤ ਤਾਂ ਕੋ ਸੁਖ ਵਿਸ਼ਰਾਮ। ਸਿਮਰਨੀ ਆ ਜੀਭ ਹੈ, ਇਹਦੇ ਨਾਲ ਸ਼ੁਕਰ ਕਰਨਾ ਹੈ। ਤੇ ਜਿਨ੍ਹਾਂ ਨੇ ਮਾਲਾ ਫੜੀ ਹੈ ਨਾ, ਤਬ ਤੇ ਸੁਖ ਨਾ ਭਇਓ, ਮਤਲਬ ਜਿਹੜੇ ਇਹ ਮਾਰਗ ਤੇ ਚੱਲੇ ਨੇ ਉਹਨਾਂ ਦੀ ਜ਼ਿੰਦਗੀ ਵਿੱਚ ਔਕੜਾਂ ਬਹੁਤ ਆਈਆਂ ਨੇ।
ਇਹ ਸੱਚਾਈ ਹੈ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਇਹ ਸੌਖਾ ਨਹੀਂ। ਲੋਕਾਂ ਨੂੰ ਮੂਰਖ ਬਣਾਉਣ ਵਾਲੇ ਡੱਲੇਵਾਲ ਵਰਗੇ ਜੋਗੀ ਬਹੁਤ ਪੈਦਾ ਹੋਏ ਐ। ਬਾਬੇ ਨਾਨਕ ਦੇ ਨਾਲ ਜਿਹੜੀਆਂ ਵਾਰਤਾਲਾਪਾਂ ਹੋਈਆਂ ਨੇ ਸਿੱਧ ਗੋਸ਼ਟ ਵਿੱਚ, ਉਹ ਇਹੀ ਹੋਈਆਂ ਨੇ। ਕੋਈ ਕਹਿੰਦਾ ਸੀ ਮੈਂ ਲੁਕਦਾ ਤੁਸੀਂ ਲੱਭੋ, ਮੱਛਰ ਬਣ ਕੇ ਪਤਾਲ ਵਿੱਚ ਚਲਾ ਗਿਆ। ਬਹੁਤ ਗਹਿਰੇ ਗਹਿਰੇ ਸਵਾਲ ਕੀਤੇ ਸੀ। ਕਿਸੇ ਨੇ ਤਿਲ ਫੜਾਤਾ, ਕਹਿੰਦੇ ਸਾਰਿਆਂ ਵਿੱਚ ਵਰਤਾਓ। ਗੁਰੂ ਪਾਤਸ਼ਾਹ ਨੇ ਸਰਦਈ ਬਣਾਈ, ਘੋਟ ਕੇ ਸਾਰਿਆਂ ਨੂੰ ਛਕਾਤੀ, ਪਰਖਣਾ ਚਾਹੁੰਦੇ ਸੀ ਗੁਰੂ ਪਾਤਸ਼ਾਹ ਨੂੰ। ਇਹ ਬਰੀਕੀ ਵਾਲਾ ਦਿਮਾਗ ਹੈ। ਪਰ ਡੱਲੇਵਾਲ ਸਾਹਿਬ, ਲੋਕ ਬਹੁਤ ਕੁਝ ਸਮਝ ਚੁੱਕੇ ਨੇ। ਨਾ ਬਣਾਓ ਪੰਜਾਬ ਦੇ ਕਿਸਾਨਾਂ ਨੂੰ, ਲੋਕਾਂ ਨੂੰ ਬੇਵਕੂਫ। ਧਰਮ ਦੇ ਤਾਂ ਤੁਸੀਂ ਨੇੜੇ ਤੇੜੇ ਹੈ ਹੀ ਨਹੀਂ। ਗੁਰੂ ਸਾਹਿਬ ਦਾ ਅਸੀਂ ਪ੍ਰਕਾਸ਼ ਕਰਾਵਾਂਗੇ ਜੀ, ਅਖੰਡ ਪਾਠ ਸਾਹਿਬ ਦਾ ਭੋਗ ਪਾਵਾਂਗੇ, ਚੜ੍ਹਦੀ ਕਲਾ ਵਾਸਤੇ ਅਰਦਾਸ ਕਰਾਂਗੇ। ਤੇ ਪਹਿਲੇ ਅੰਦੋਲਨ ਵਿੱਚ ਤਾਂ ਕਹਿੰਦੇ ਸੀ ਆ ਜਿਹੜੇ ਸਿੱਖ ਨੇ, ਜਿਹੜੇ ਨਿਸ਼ਾਨ ਸਾਹਿਬ ਲਾ ਕੇ ਬੈਠੇ ਨੇ, ਅਸੀਂ ਇਹਨਾਂ ਨੂੰ ਵੜਨ ਨਹੀਂ ਦਿੰਦੇ। ਪਹਿਲਾਂ ਤਾਂ ਇਹ ਕਹਿੰਦੇ ਸੀ, ਤੇ ਹੁਣ ਕਹਿੰਦੇ ਅਸੀਂ ਗੁਰੂ ਸਾਹਿਬ ਦਾ ਪ੍ਰਕਾਸ਼ ਕਰਾਂਗੇ। ਇਹ ਗੱਲਾਂ ਕਿਤੇ ਨਾ ਕਿਤੇ ਹਾਜ਼ਮ ਹੁੰਦੀਆਂ ਨਹੀਂ ਲੋਕਾਂ ਦੇ। ਮਤਲਬ ਇਹ ਤਾਂ ਹੈ ਵੀ ਜਿਹੜੇ ਬੇਵਕੂਫ ਨੇ ਨਾ ਲੋਕ ਪੰਜਾਬ ਦੇ ਵਿੱਚ, ਉਹਨਾਂ ਦਾ ਇਕੱਠ ਹੋ ਜੇ, ਉਹ ਇਕੱਠ ਵੱਡਾ ਦਿਸੇ ਤੇ ਥੋੜਾ ਬਹੁਤਾ ਗਵਰਨਮੈਂਟ ਘਬਰਾ ਜੇ, ਪਰ ਉਹ ਕੰਮ ਹੁੰਦਾ ਨਹੀਂ। ਕਿਉਂਕਿ ਜਦੋਂ ਦਾ ਮੈਂ ਬੋਲਣ ਲੱਗਾ ਲੋਕ ਸਮਝਣ ਲੱਗ ਗਏ। ਲੋਕ ਤੁਹਾਨੂੰ ਧਰਨੇ ਵਿੱਚ ਜਾ ਕੇ ਗਾਲਾਂ ਦੇ ਰਹੇ ਨੇ, ਸੜਕਾਂ ਤੇ ਖੜੇ ਕੀ ਕਹਿੰਦੇ ਨੇ? ਬੇੜਾ ਬਹਾਤਾ ਕਹਿੰਦੇ ਇਹਨਾਂ ਦਾ, ਕਹਿੰਦੇ ਨੇ ਨਾ, ਕਹਿੰਦੇ ਸਿਰੇ ਦੇ ਦਲਾਲ ਨੇ ਇਹ। ਇਹ ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਜਿਹੜੇ ਤੁਹਾਨੂੰ ਗਾਲਾਂ ਦਿੰਦੇ ਆ। ਜਦੋਂ ਤੁਸੀਂ ਸੜਕਾਂ ਤੇ ਬਹਿੰਦੇ ਹੋ ਨਾ, ਦੇ ਰਹੇ ਨੇ ਲੋਕ। ਇਹ ਕੌਣ ਬੋਲਦਾ? ਬੂਟਾ ਸਿੰਘ ਬੋਲਦਾ ਨਾ? ਬੂਟਾ ਸਿੰਘ ਤਾਂ ਦੱਸ ਰਿਹਾ ਵੀ ਇਹਨਾਂ ਦੀਆਂ ਆਹ ਕਰਤੂਤਾਂ ਨੇ, ਇਹਨਾਂ ਤੋਂ ਬਚਾਓ ਪੰਜਾਬ ਨੂੰ। ਬੂਟਾ ਸਿੰਘ ਤਾਂ ਇਹ ਕਹਿ ਰਿਹਾ। ਕੱਲ ਇੱਕ ਘੜਾਮ ਦਾ ਚੌਧਰੀ ਦਾ ਫੋਨ ਆਇਆ, ਕਹਿੰਦਾ ਜੀ ਡੱਲੇਵਾਲ ਸਾਹਿਬ ਤਾਂ ਯੋਧੇ ਨੇ, ਬਹੁਤ ਵੱਡੇ ਲੀਡਰ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਧੀਰਜ ਰੱਖੋ, ਸਤਾਈ ਦੇ ਵਿੱਚ ਇਲੈਕਸ਼ਨ ਹੋਣੀ ਹੈ, ਜਿੱਥੇ ਕਹੋਗੇ ਇਲੈਕਸ਼ਨ ਲੜਾ ਦਿਓ ਤੇ ਜਿਤਾ ਦਿਓ, ਫਿਰ ਮੰਨ ਜਾਂਗੇ। ਇਹਨਾਂ ਦਲਾਲਾਂ ਨੇ ਜਦੋਂ ਇਲੈਕਸ਼ਨ ਹੋਣੀ ਹੈ ਝੁਕਦੇ ਪਾਲੜੇ ਵੱਲ ਜਾਣਾ, ਜਿੱਥੋਂ ਬੈਗ ਵੱਡਾ ਭਰ ਜੇ ਰੁਪਈਆਂ ਦਾ, ਉਧਰ ਨੂੰ ਜਾਣਾ ਇਹਨਾਂ ਨੇ। ਇਹ ਗੱਲ ਚੇਤੇ ਰੱਖਿਓ। ਜਿੰਨਾ ਚਿਰ ਰਹਾਂਗੇ ਨਾ ਮਿੱਤਰੋ, ਪੰਜਾਬ ਦੇ ਲਈ ਬੋਲਾਂਗੇ। ਜਿਹੜੇ ਪੰਜਾਬ ਦਾ ਬੇੜਾ ਗਰਕ ਕਰਨਗੇ, ਕੋਈ ਵੀ ਹੋਵੇ, ਉਹਦੀਆਂ ਕਰਤੂਤਾਂ ਦੱਸਾਂਗੇ। ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਨਾ, ਜਿੰਨੇ ਵੀ ਨੇ ਪੰਜਾਬ ਦੇ ਵਿੱਚ, ਮੈਂ ਬਹੁਤ ਵਾਰੀ ਕਿਹਾ, ਇਹਨਾਂ ਕੋਲੇ ਲੁੱਟ ਖਸੁੱਟ ਦਾ ਮਾਲ ਇੰਨਾ ਹੈ, ਕਈ ਪੁਸ਼ਤਾਂ ਨੂੰ ਕੰਮ ਕਰਨ ਦੀ ਲੋੜ ਨਹੀਂ ਇਹਨਾਂ ਦੀਆਂ ਨੂੰ, ਇੰਨਾ ਕੁਛ ਲੁੱਟ ਖਸੁੱਟ ਕਰੀ ਬੈਠੇ ਆ।
ਅਗਲੀ ਵੀਡੀਓ ਵਿੱਚ ਹੋਰ ਕੋਈ ਦੱਸਾਂਗੇ, ਪਰ ਅੱਜ ਜਿਹੜੀ ਮਾਲਾ ਫੜੀ ਹੈ ਨਾ, ਫੜੀ ਵੀ ਨਹੀਂ, ਉਦਾਂ ਹੀ ਸਰੀਰ ਦੇ ਉੱਪਰ ਐ ਪਾਈ ਹੋਈ ਹੈ ਜੋਗੀਆਂ ਵਾਲੀ ਦੋ ਮੀਟਰ ਦੀ। ਉਹ ਮਾਲਾ ਦਾ ਮਤਲਬ ਕੀ ਹੈ? ਵੀ ਲੋਕ ਦੇਖਣ, ਵਾਹ ਸਾਡੇ ਪੰਜਾਬ ਦਾ ਯੋਧਾ ਕਿੰਨਾ ਵਾਹਿਗੁਰੂ ਵਾਹਿਗੁਰੂ ਕਰਦਾ। ਦੇਖੋ ਵਾਹਿਗੁਰੂ ਅੱਗੇ ਅਰਦਾਸ ਕਰਦਾ ਪੰਜਾਬ ਲਈ। ਇਹ ਕੀ ਹੈ? ਇਹ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਹੈ। ਇੱਕ ਪਾਂਡੇ ਦੀ ਸਾਖੀ ਸੁਣੀ ਹੈ ਤੁਸੀਂ? ਮੂਹਰੇ ਮਾਇਆ ਵਾਲਾ ਕਟੋਰਾ ਰੱਖੀ ਬੈਠਾ ਸੀ ਮਰਦਾਨਾ, ਤੇ ਗੁਰੂ ਨਾਨਕ ਪਾਤਸ਼ਾਹ ਦੇਖ ਰਹੇ ਹੈ। ਕੀ ਕਹਿੰਦਾ? ਅੱਖਾਂ ਮੀਚਦਾ, ਕਹਿੰਦਾ ਮੈਂ ਸ਼ਿਵਪੁਰੀ ਵਿੱਚ ਚਲਾ ਗਿਆ, ਮੈਂ ਬ੍ਰਹਮਪੁਰੀ ਵਿੱਚ ਚਲਾ ਗਿਆ, ਮੈਂ ਵਿਸ਼ਨੂਪੁਰੀ ਵਿੱਚ ਚਲਾ ਗਿਆ। ਗੁਰੂ ਪਾਤਸ਼ਾਹ ਕਹਿੰਦੇ ਮਰਦਾਨੇ ਨੂੰ, ਕਹਿੰਦੇ ਕਟੋਰਾ ਚੱਕ ਕੇ ਮਾਇਆ ਵਾਲਾ ਪਾਸੇ ਕਰ। ਪਾਸੇ ਚੱਕਤਾ। ਜਦੋਂ ਅੱਖਾਂ ਖੋਲੀਆਂ, ਬੁੜਕ ਉੱਠਿਆ, ਕਹਿੰਦਾ ਮੇਰਾ ਕਟੋਰਾ ਕਿੱਥੇ ਹੈ? ਗੁਰੂ ਪਾਤਸ਼ਾਹ ਕਹਿੰਦੇ ਸ਼ਿਵਪੁਰੀ ਵੀ ਤਾਂ ਸਭ ਕੁਝ ਦੇਖ ਆਇਆ, ਵਿਸ਼ਨੂਪੁਰੀ ਵਿੱਚ ਜਾਂਦਾ ਸੀ, ਕਟੋਰਾ ਵੀ ਲੱਭ ਲੈ। ਉਹਦੀ ਉੱਠ ਖੜਿਆ। ਸਮਝ ਗਏ ਨਾ? ਇਹ ਉਹ ਬਨਾਰਸ ਦੇ ਠੱਗ ਨੇ। ਜਦੋਂ ਕੈਮਰੇ ਵਾਲਾ ਆਉਂਦਾ ਉਦੋਂ ਇੱਕ ਅੱਖ ਏਦਾਂ ਮੀਚੀ ਹੁੰਦੀ ਹੈ, ਖੁੱਲੀ ਹੁੰਦੀ ਹੈ। ਦੇਖਦੇ ਵੀ ਨੇ ਵੀ ਕਿੰਨੇ ਕੁ ਲੋਕ ਦੇਖੀ ਜਾਂਦੇ ਆ ਲਾਈਵ। ਫਿਰ ਉਹ ਪਾਸ਼ ਉਹ ਹਿਸਾਬ ਨਾਲ ਪਤਾ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜਾਣੀ ਕਿ ਵੀ ਸਾਹ ਹੈ ਹੀ ਨਹੀਂ, ਵੀ ਖਤਮ ਹੋ ਚੱਲਾ। ਇਹ ਨਾਟਕਬਾਜ਼ੀ ਕਰਦੇ ਆ। ਜਦੋਂ ਕੈਮਰਾ ਪਾਸੇ ਹੋ ਗਿਆ ਉਦੋਂ ਲਿਆ ਬਈ ਦੁੱਧ, ਬਾਲ ਚਾਰ ਚਹਾਰੇ। ਇਹ ਉਹੀ ਡੱਲੇਵਾਲ ਹੈ। ਇਹ ਕਰਤੂਤਾਂ ਮੈਂ ਨਹੀਂ, ਇਹਨਾਂ ਦੇ ਜਿਹੜੇ ਕੋਲੇ ਬੈਠੇ ਨੇ ਨਾ, ਉਹ ਦੱਸ ਰਹੇ ਨੇ ਵੀ ਆਹ ਕੁਝ ਹੋ ਰਿਹਾ ਇੱਥੇ। ਅੱਛਾ ਇੱਕ ਗੱਲ ਦੱਸਿਓ, ਜੋ ਕੁਝ ਮੈਂ ਕਿਹਾ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਜਿੰਨੇ ਕੁ ਮੈਨੂੰ ਫੋਨ ਆਉਂਦੇ। ਸਾਡੀ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ। ਮੈਂ ਕਹਿੰਦਾ ਪੰਜਾਬ ਲਈ ਸੰਘਰਸ਼ ਕਰੋ, ਕਿਸਾਨਾਂ ਲਈ, ਮਜ਼ਦੂਰਾਂ ਲਈ ਸੰਘਰਸ਼ ਕਰੋ, ਪਰ ਲੋਕਾਂ ਨੂੰ ਬੇਵਕੂਫ ਨਾ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।